ਓਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਟਰ ਪਰ ਆਏ ਤੇ ਜੀ ਗੇੜਾ ਮਾਰਨ, ਧੁੱਪ ਐਨ ਪੂਰੀ ਨਿਕਲੀ ਹੋਈ ਆ ਤੇ ਮੀਂਹ ਲੱਗ ਗਿਆ ਪੈਣ ਇੱਕਦਮ। ਹੈ ਬਹੁਤਾ ਜ਼ਿਆਦਾ ਬਰੀਕ ਆ, ਇੱਥੇ ਪਤਾ ਲੱਗਣਾ ਤੁਹਾਨੂੰ, ਜਿਵੇਂ ਇੱਕ ਬੱਦਲੀ ਜੀ ਬਰਸਦੀ ਲੰਘਦੀ ਆ ਨਾ, ਉਹ ਚੀਜ਼ ਹੈ। ਹਾਂ ਵੀ ਸਿਮਰਨ, ਕਿਆ ਬਣ ਗਿਆ ਇਹ?
ਸਤਿ ਸ਼੍ਰੀ ਅਕਾਲ ਜੀ।
ਕਿਆ ਬਣ ਗਿਆ?
ਦੇਖ ਲਾ, ਹਜੇ ਬੈਠੇ ਹੀ ਆ ਗਏ ਮੰਜੇ ਪਰ। ਹਜੇ ਵੀ ਹੁਣ ਹਟ ਗਿਆ ਜਿਹੜੀ, ਐਨ ਉੱਧਰ ਦਿਖਦਾ ਵੀ ਮੀਂਹ ਪੈ ਰਿਹਾ। ਧੁੱਪ ਨਿਕਲੀ
ਪਿੰਡ ਵਾਲੀ ਸਾਈਡ ਨੂੰ ਆਹ ਬੱਦਲੀ ਜੀ ਆ।
ਨਹੀਂ, ਹੁਣ ਦੇਖ ਲੈ, ਸਾਰਾ ਕੰਮ ਖਰਾਬ ਹੋ ਗਿਆ। ਹੁਣ 3 ਦਿਨ ਦੀ ਸਪਰੇਅ ਚੱਲਦੀ ਆ ਬਾਈ। ਕਿ ਨਹੀਂ, ਹੁਣ ਵੀ ਸਪਰੇਅ ਕਰਦੇ ਆ।
ਆਏ ਨਹੀਂ ਦਿਖਣਾ ਯਾਰ, ਆਹ ਕਣੀਆਂ ਗਿਰੀਆਂ ਹੋਈਆਂ ਮੋਟਰਸਾਈਕਲ ਪਰ। ਇੱਥੇ ਤੇ ਇਹ ਰਸਤੇ ਤੇ ਉਰੇ ਤੇ ਪਤਾ ਲੱਗਦਾ ਉਰੇ।
ਬਾਹਰ ਹਟ ਗਿਆ, ਉਹ ਚਲੇਗਾ ਵੀ ਕਿੰਨਾ ਬੱਦਲ।
ਉਹ ਜਾ ਬੱਦਲੀ ਜੀ ਇੱਧਰ ਨੂੰ ਜਾ ਰਹੀ ਆ, ਬੱਦਲੀ ਬਰਸਦੀ ਜਾ ਰਹੀ ਆ। ਹੁਣ ਤਾਂ ਯਾਰ ਰੱਬ ਟਾਈਮ ਦੇ ਦੇਵੇ, ਵਧੀਆ ਹੀ ਵਧੀਆ ਹੈ ਨਾ।
ਹੁਣ ਦੇਖ, ਆਹ ਚਾਰ ਕਿਣੀਆਂ ਨੇ ਕੰਮ ਖਰਾਬ ਕਰਤਾ।
ਉਧਰ ਸਪਰੇਅ ਕਰ, ਧਰਮਿੰਦਰ ਨਾਲ ਸਪਰੇਅ ਹੁੰਦੀ ਤੇ ਇੰਨੇ 'ਚ ਕੰਮ ਖਰਾਬ ਹੋ ਗਿਆ।
ਕਿੰਨਾ ਖਰਾਬ ਹੋ ਗਿਆ ਕੰਮ।
ਰਾਜਵੀਰ ਦੀ 1509 ਵੀ ਪੱਕ ਗਈ ਹੈ ਨਾ?
ਹਾਂ, ਹਾਂ।
ਖੇਤ ਨਹੀਂ ਸੁੱਕਦੇ।
ਖੇਤ ਨਹੀਂ ਸੁੱਕਦੇ, ਚੱਲ ਦਿਖਾਈ ਆ।
ਦਿਖਾ ਦਿੰਦੇ ਆ, ਆ ਜਾ ਬਈ। ਉਹ ਜਾਂਦਾ ਮੀਂਹ ਬਰਸਦਾ, ਉਹ ਲੰਘ ਗਿਆ, ਆਪਣੇ ਇੱਧਰ ਪੈ ਗਿਆ। ਉਹ ਧੁੰਦਲਾ ਧੁੰਦਲਾ ਹੋਇਆ ਪਰਲੇ ਪਾਸੇ ਸਾਰਾ। ਉਰੇ ਤੇ ਹੈਗਾ ਲਗਭਗ 50 ਕੁ ਕਿੱਲੇ ਦੂਰ। ਬਾਕੀ ਆਹ 1509 ਪੱਕ ਕੇ ਤਿਆਰ ਆ, ਹੁਣ ਥੱਲੇ ਮਾੜਾ ਮੋਟਾ ਗਿੱਲਾ ਇਹਦੇ।
ਥੱਲੇ ਗਿੱਲਾ, ਹਾਂ।
ਜਿਹੜਾ ਹਰਾ ਦਾਣਾ ਇਹਦਾ ਫੂਕ ਬਣ ਗਿਆ ਮੈਨੂੰ ਮੈਂ ਤਾਂ।
ਸੁੱਕ ਗਿਆ ਹੁਣ ਤਾਂ ਅੰਦਰ।
ਥੱਲੇ ਵਾਲੇ ਖੇਤ ਗਿੱਲੇ ਆ।
ਥੱਲੇ ਵਾਲੇ ਗਿੱਲੇ ਆ ਹਨਾ। ਠੀਕ ਆ। ਜੀਰੀ ਉਹ ਸਪਰੇਅ ਇੱਕ ਹੋਰ ਹੁੰਦੀ ਸੀ।
ਆਹ ਤਾਂ ਫੂਕ ਬਣ ਗਈ ਸਾਰੀ ਉਹ।
ਜਿਹੜੇ ਦੂਏ ਹਰੇ ਦਾਣੇ ਆ, ਪਟਾਸ ਆ।
ਹਾਂ, ਹੁਣ ਇਹਨਾਂ ਨੂੰ ਹੁਣ ਤਾਂ ਵੱਢਣੇ ਵਾਲੀ ਜੀਰੀ ਹੈ ਇਹ। ਹੁਣ ਤਾਂ ਟਾਈਮ ਨਾ ਲੰਘਾਵੇ ਇਹ, ਕੱਲ੍ਹ ਕੁੱਲ੍ਹ ਨੂੰ ਦੇਖ ਕੇ ਮੈਂ ਤਾਂ ਕਹਿੰਦਾ ਵੀ ਵਢਵਾ ਦਈਏ ਹਨਾ।
ਹਾਂ, ਪਤਾ।
ਮਾੜਾ ਮੋਟਾ ਮਸ਼ੀਨ ਗੜੂਗੀ।
ਮਾੜੀ ਮੋਟੀ ਉਧਰ ਹੈ, ਥੱਲੇ ਆ, ਕੋਈ ਚੱਕਰ ਨਹੀਂ।
ਆ ਇੱਕ ਚੌਲ ਤੋੜਿਆ ਜੀ। ਆ ਫੇਰ ਆ ਗਈ ਬੱਦਲੀ ਜੀ ਓਏ।
ਨਹੀਂ ਦੇਖ।
ਹੈਂ, ਇਹ ਬਣ ਕਿਆ ਰਿਹਾ ਯਾਰ? ਬਸ ਭਰਾਵਾ।
ਸਮਾਂ ਮਾੜਾ ਹੀ ਆ, ਐਤਕੀਂ ਗਰੋਹ ਆ ਬਹੁਤ।
ਗਰੋਹ ਆ। ਹੁਣ ਆਹ ਪੱਕੀ ਫਸਲ ਪਰੇ ਮੀਂਹ ਪੈ ਰਿਹਾ, ਹੁਣ ਹੋਰ ਕੀ ਇਹਦੇ ਪਰ ਕਿਆ ਹੋ ਜੂਗਾ ਇਹਦੇ ਉੱਪਰ ਨੂੰ। ਆ ਫੇਰ ਲੰਘ ਗਈ। ਇਹ ਬੱਦਲ ਲੱਗ ਰਹੇ ਆ, ਇਹਨੇ ਕਿਸੇ ਹੋਰ ਪਾਸੇ ਕਾਰਵਾਈ ਪਾਉਣੀ ਆ। ਚੱਲ ਆਪਣੇ 26 ਪਰ ਗੇੜਾ ਮਾਰੀਏ ਇੱਕ ਵਾਰ।
ਹਾਂ, ਚੱਲਦੇ ਆ। ਇਹ ਵੀ ਆਇਆ ਹੁਣ ਦਿਖਾ, ਦੇਖੋ। ਆਹ ਚੀਜ਼ ਆ ਦੇਖ, ਇਹਨੇ ਕੰਮ ਖਰਾਬ ਕਰਨਾ ਉਹਦੇ।
ਇਹਨੂੰ ਆਹ ਦੱਬ ਕੇ ਦੇਖ ਮਾੜਾ ਜਿਹਾ। ਯਾਰ, ਦੱਬ ਕੇ ਤਾਂ ਦੇਖ।
ਦਾਣਾ ਹੈ, ਲੈ।
ਹੈਗਾ ਵਿੱਚ?
ਹਾਂ, ਇਹਨੇ ਕੰਮ ਖਰਾਬ ਕਰਨਾ ਸਾਰੀ।
ਇਹਨੇ ਤਾਂ ਹੁਣ ਬਣ ਬੁਣ ਜਾਣਾ। ਇਹ ਡੱਕੇ ਜਿਹੜੇ ਬਾਅਦ ਚ ਲਵਾਈ ਜਾਂਦੇ ਆ ਆਪਾਂ, ਇਹ ਆਪਣੀ ਓ ਦੇਣ ਹੈ, ਕਿਸੇ ਦੀ ਤਾਂ ਹੈ ਨਹੀਂ।
ਜੀ ਜਾਣੀ ਇਹ 2-3 ਦਿਨ ਤੇ ਵੱਧ ਰਹੇ ਵਾਲੇ, 3 ਦਿਨ, 4 ਦਿਨ ਤੱਕ ਵੱਢਣੇ ਵਾਲੀ ਇਹ।
ਡੱਕਾ ਜਿਹੜਾ ਲਵਾਉਣਾ ਹੈ ਬਾਈ ਆਪਣਾ, 2 ਦਿਨ ਦੇ ਵਿੱਚ ਵਿੱਚ ਲਵਾਓ ਜਿਹੜਾ ਲਵਾਉਣਾ। ਜਿਹੜਾ ਆਪਾਂ 10 ਦਿਨ ਪਾਰ ਕਰਕੇ ਡੱਕਾ ਲੱਗ ਜਾਂਦੇ ਆ ਲਵਾਉਣ, ਉਹਦੀ ਆਹ ਦੇਣ ਹੁੰਦੀ ਆ।
ਵਿੱਚ ਦਾ ਡੱਕਾ ਸਵਾਲ ਹੀ ਨਹੀਂ ਪੈਦਾ ਹੁੰਦਾ, ਖੂੰਜਿਆਂ 'ਤੇ ਲਾ ਦਿਓ ਜੀ ਹੈਗਾ।
ਹਾਂ,
ਬਸ 2-4 ਦਿਨ ਤੱਕ ਵਢਾ ਦੇਣੀ ਇਹ ਵੀ, ਕਹਿ ਦੇਣਾ ਉਹਨੂੰ ਵੀ ਵਢਾ ਲਾ ਆਪਣੇ।
ਨਾ ਹੁਣ ਤਾਂ ਵੱਢ ਹੋ ਜਵੇ ਫਿਰ, ਪ੍ਰਮਾਤਮਾ ਮੌਕਾ ਦਵੇ ਨਾ ਦਵੇ। ਆਪਣੀ ਵੀ ਉਹ ਪਰਲੇ ਪਾਸੇ ਵਾਲੀ, ਉਹ ਉੱਪਰ ਵਾਲੀਆਂ, ਉਹ ਦੇਖ 1.5 ਕਿੱਲਾ ਉਹ, 2 ਕਿੱਲੇ ਉੱਧਰ ਤਿਆਰ ਆ।
ਜੱਸੀ ਵਾਲਾ।
ਬਾਕੀ ਆ ਮੂਹਰੇ ਵਾਲਾ ਲੈ, ਹਲਦੀ ਦੇਖੀ ਕਿੰਨੀ ਕੁ ਇਹਨੂੰ?
ਆ ਜਾ ਦੇਖੀ ਬਾਈ, ਹਲਦੀ ਦਾ ਅਟੈਕ ਬਹੁਤ ਆ।
ਬਹੁਤ ਅਟੈਕ ਆ ਇਹ ਥੋੜਾ ਜਿਹਾ ਮੀਂਹਾਂ ਦੇ ਵਿੱਚ ਜਿਹੜੀ ਆਪਣੀ ਸਪਰੇਅ ਲੇਟ ਹੋ ਗਈ ਨਾ।
ਸਪਰੇਅ ਨਹੀਂ
ਤਾਂ ਐਤਕੀ ਤਾਂ ਯਾਰ ਰਸਤਾ ਵੀ ਖਰਾਬ ਕਰਤਾ ਆਪਣਾ ਮੀਂਹਾਂ ਨੇ। ਆ ਰੇੜੇ ਲੰਘ ਲੰਘ ਕੇ ਸਪਰੇਅ ਸਪਰੂ ਮਾਰਦੇ ਆ ਇਹਦੇ ਪਰ, ਹਨਾ।
ਦੇਖਦੇ ਆ ਬਾਈ, ਮਾੜਾ ਮੌਸਮ ਸੈੱਟ ਹੋ ਜਾਵੇ, ਇਹਨੂੰ ਕਰਨਾ ਲੇਟ।
ਸਾਈਡਾਂ ਵਾਹ ਕੇ ਇਹਦੀਆਂ ਵਿਚਾਲਾ ਉੱਚਾ ਕਰ ਦੇਣਾ ਆਪਾਂ ਨੇ ਪਹੀ ਦਾ। ਬਾ ਆਪਣੇ ਖੇਤਾਂ ਤੱਕ ਓਕੇ ਆ, ਗਾਹਾਂ ਤਾਂ ਰਾਮ ਨਾਮ ਸੱਤ ਹੈ ਪਹੀ ਦਾ। ਹਾਂਜੀ ਬਾਈ, ਆਪਾਂ ਆ ਗਏ ਤੇ ਆਪਣੀ 114 ਜੀਰੀ ਕੋਲ, ਇਹ ਵੀ ਲਗਭਗ ਤਿਆਰ ਹੈ। ਸਪਰੇਅ ਇਹਦੇ ਪਰ ਕਰੀ ਹੋਈ ਆ, ਇੱਕੋ ਕਰੀ ਆ ਆਪਾਂ ਨੇ ਸੀਤ ਫਲੈਟ ਤੇਲੇ ਵਾਲੀ, ਔਰ ਇੱਕ ਪ੍ਰੋਟੋਬਸ ਪਾਈ ਆ ਤਾਕਤ ਵਾਲੀ। ਹੁਣ ਨਾ ਕੋਈ ਇਹਨੂੰ ਸਪਰੇਅ ਹੋਣੀ ਆ, ਅੱਜ ਆਖਰੀ ਪਾਣੀ ਇਹਨੂੰ ਲਾਤਾ।
ਪਾਣੀ ਲਾਤਾ ਬਾਈ। ਆਹ ਖੂੰਜਾ ਹੀ ਮਾੜਾ ਜਿਹਾ ਹਰਾ ਜਿਹਾ, ਆਹ ਦੇਖੋ ਜੀ।
ਨਾ ਆਪਣੇ ਇਹਦੇ ਪਰ ਕਿਤੇ ਹਲਦੀ ਪਈ ਆ, ਇੱਕ ਥੋੜਾ ਜਿਹਾ ਦਾਣਾ ਡਿਸਕਲਰ ਹੋਇਆ ਹੋਇਆ। ਹੁਣ ਉਹ ਦੇਖਦੇ ਆ ਵੀ ਐਂਡ ਤੱਕ ਵੀ ਪਟਾਸ ਬਣਦਾ, ਘੁੰਮੇ ਹੀ ਉੱਪਰ ਤੇ ਫੁੱਲ ਕੇ ਕਾਲਾ ਰਹਿੰਦਾ ਉਹਦਾ।
ਉਹ ਤਾਂ ਉੱਪਰ ਤੇ ਰਹਿਣਾ ਹੈ, ਜਿਹੜੀ ਹਵਾ ਚੱਲਦੀ ਹੈ ਨਾ ਬਾਈ, ਉਹਦੇ ਕਾਰਨ ਹਮੇ ਜਦ ਜੀਰੀ ਨਿਸਰਦੀ ਆ।
ਬਿਲਕੁਲ।
ਜੀਰੀ ਠੀਕ ਆ ਨਾ?
ਜੀਰੀ ਵਧੀਆ। ਬਾਕੀ ਆ ਆਪਣੀ ਆ 126 ਜਿਹੜੀ ਮੱਕੀ ਵਾਲੇ ਖੇਤਾਂ
ਮੱਕੀ ਵਾਲੀ। ਇਹ ਵੀ ਗੋਭਾ ਮਰੀ ਖੜੀ ਆ ਬਾਈ।
ਗੋਭਾ ਭਰੀ, ਇਹਦੇ ਪਰ ਕਾਪਰ ਦੀ ਸਪਰੇਅ ਕਰਾ ਦਈਏ ਕੱਲ ਨੂੰ ਸਵੇਰੇ।
ਕੱਲ ਨੂੰ ਕਰਾ, ਹਾਂ। ਹੁਣ ਜ਼ਰੂਰੀ ਹੈ ਇਹਨੂੰ ਪੂਰਾ ਟਾਈਮ। ਹਜੇ ਮੇਰੀ ਇੱਕ ਦੋ ਦਿਨ ਲੇਟ ਹੋ ਗਈ।
ਹੁਣੇ ਟਾਈਮ ਆ ਅਸਲ 'ਚ ਸਪਰੇਅ ਦਾ ਯਾਰ, ਫਿਰ ਬਹੁਤੀ ਲੇਟ ਕਰੇ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ।
ਬਾਕੀ ਬਾਈ ਬੀਜ ਦਾ ਝਾੜ ਦੱਸਦੇ ਆ ਹੁਣ ਕਿ ਨਹੀਂ? ਬਹੁਤ ਟਾਈਮ।
ਇਹਦੇ ਹਿਸਾਬ ਗੈਲ ਦਾ ਲੱਗਦਾ ਵੀ ਸੋਹਣਾ ਹੋਊਗਾ।
ਪੂਰਾ ਹਾਂ, ਹਾਂ।
ਇਹ 'ਚ ਥੋੜਾ ਜਿਹਾ ਮਾਰ ਪਈ ਹੋਈ ਆ ਚੂਹੇ ਦੀ, ਔਰ ਇਹਦੇ 'ਚ ਬੌਨਾ ਬੂਟਾ ਵੀ ਹੈਗਾ।
ਹਾਂ।
ਆਹ ਖੇਤ 'ਚ ਹੈ ਨਹੀਂ, ਇੱਕੋ ਬੀਜ ਆ।
ਚੱਕਰ ਪਤਾ ਨਹੀਂ ਕਿਆ ਹੈ। ਆਪਣੇ ਮੰਡੀ ਵਾਲੇ ਖੇਤ 'ਚ, ਮੂਹਰੇ ਵਾਲੇ 'ਚ ਤਾਂ ਦੇਖ ਲਾ ਅੰਤ ਹੀ ਨਹੀਂ ਹੈਗਾ। ਮੂਹਰੇ ਤਾਂ ਬੰਦਾ ਐਂ ਦੇਖ ਕੇ ਕਹਿੰਦਾ ਵੀ ਜੀਰੀ ਜਮਾ ਖਰਾਬ ਆ, ਕੁਛ ਨਹੀਂ ਨਿਕਲਣਾ। ਉਹ ਤੇ ਜਿਹੜੇ ਗਾਹਾਂ ਵਾਲੇ ਖੇਤ ਆ ਸਾਰੇ ਹੀ, ਉਹਨਾਂ 'ਚ ਐਂ ਜੀਰੀ ਖੜੀ ਆ, ਜਿਵੇਂ ਇਹ ਖੜੀ ਆ।
ਜਿਹੜੀ ਉੱਥੇ ਹਵਾਰੇ 131 ਦੀ, ਉਹ ਕਿਵੇਂ ਆ?
ਉਹ ਠੀਕ ਆ।
ਉਹਨੂੰ ਕੋਈ ਬਿਮਾਰੀ ਬਮੂਰੀ ਚ ਤਾਂ ਨਹੀਂ ਆਈ?
ਹੈਗਾ, ਘੱਟ ਹੈਗਾ, ਇੰਨਾ ਨਹੀਂ ਹੈਗਾ ਪਰ।
ਹਾਂ।
ਹਾਂ।
ਯਾਨੀ ਕਿ ਇਹ ਬੀਜ ਬੀਜ ਦੇ ਵਿੱਚੇ ਇਫੈਕਟ ਆ।
ਬਾਅਦ ਚੋਂ ਜਾ ਕੇ ਪੈ ਗਏ ਆ। ਬਾਅਦ ਚੋਂ ਜਾ ਕੇ ਹੋ ਗਿਆ।
ਠੀਕ ਆ, ਠੀਕ ਆ। ਬਾਕੀ ਬਾਈ ਇੱਕ ਜਿਹੜੇ Massey ਬੰਦੇ ਲੈਣੇ ਵਾਲੇ ਆ, 254 ਫੇਰ ਤੇ ਲਾਂਚ ਕਰਿਆ ਇਹਨਾਂ ਨੇ ਹਲੇ, ਜਾਣੀ ਕਿ ਪੰਜਾਬ 'ਚ ਤਾਂ ਆਊਗਾ ਲੇਟ, ਗੋਆ 'ਚ ਲਾਂਚ ਹੋ ਗਿਆ। ਅਸੀਂ ਵੀਡੀਓ ਨਾਲ ਸ਼ੇਅਰ ਕਰ ਦਾਂਗੇ ਉਹਦੀ। ਉਹਨੂੰ ਇੰਜਣ ਲਾਤਾ ਜਿਹੜਾ 9500 ਸਮਾਰਟ ਆ ਉਹਦਾ, 4x4 tractor, ਹਿੱਸਾ ਮੂਹਰੇ ਤੇ ਬੜਾ ਕਰਤਾ, ਟਾਇਰ ਬੜੇ ਕਰਤੇ, ਟਰਬੋ ਕਰਤਾ ਉਹਦਾ ਇੰਜਣ। ਬਾਕੀ ਜਿਹੜਾ ਪਿਛਲਾ ਗੇਅਰ ਆ, ਉਹ ਡਾਇਨਾ ਟਰੈਕ ਵਾਲਾ ਲਾਤਾ, ਹਾਈ ਲੋ ਮੀਡੀਅਮ।
ਠੀਕ ਆ।
ਸ਼ਟਲ ਸ਼ਿਫਟ ਲਾਤਾ, ਮਤਲਬ ਦੋ ਟਰੈਕਟਰਾਂ ਦਾ ਇੱਕ ਕੰਬੋ ਬਣਾਇਆ ਇਹਨਾਂ ਨੇ।
ਠੀਕ ਆ।
ਬਹੁਤ ਬੰਦਿਆਂ ਦੀ ਡਿਮਾਂਡ ਆ ਨਾ ਵੀ Massey 'ਚ ਮਤਲਬ ਬੜੇ ਬੜੇ ਲੈਵਲ 'ਚ, ਬੜੇ ਟਾਇਰਾਂ 'ਚ ਹਾਈ ਲੋ ਮੀਡੀਅਮ ਚਾਹੀਦਾ, ਤੇ ਉਹ ਦੇਖਦੇ ਹੋਏ ਇਹਨਾਂ ਨੇ ਉਹ ਟਰੈਕਟਰ ਲਾਂਚ ਕਰਤਾ। ਆਪਣੇ ਅਪ੍ਰੈਲ ਤੱਕ ਆਊਗਾ।
ਅੱਛਾ।
ਠੀਕ ਨਹੀਂ? ਜਿਹੜੇ ਜਿਹੜੇ ਬੰਦੇ ਨੇ ਮਤਲਬ ਲੈਣਾ, ਉਹਦੇ ਚਾਹਵਾਨ ਹੈ।
ਬਾਈ ਟਰੈਕਟਰ ਮੈਂ 9500 ਨਾਲੋਂ ਵਧੀਆ ਹੋਊਗਾ ਉਹ, ਕਿਉਂਕਿ ਆਪਣੇ ਕੋਲ 9500 ਆ, ਜਾਣੀ ਜ਼ੋਰ ਦਾ ਤਾਂ ਫਰਕ ਪਊਗਾ ਹੀ ਪਊਗਾ।
ਪਊਗਾ ਹੀ ਪਊਗਾ, ਕਿਉਂ ਗੇਅਰਾਂ 'ਚ ਵੰਡ ਹੋ ਜਾਣਾ ਜ਼ੋਰ।
ਹਾਂ, ਤੇ ਇੱਕ ਸ਼ਟਲ ਗੇਅਰ ਮਿਲ ਜਾਣਾ, ਸਭ ਤੋਂ ਵਧੀਆ ਚੀਜ਼ ਹੈ।
ਸਾਰੇ ਗੇਅਰਾਂ 'ਚ ਬੈਕ।
ਹਾਂ ਜੀ।
ਬਾਕੀ ਵੀਡੀਓ ਸਾਡੇ ਕੋਲ ਆ ਗਈ, ਉਹ ਅਸੀਂ ਨਾਲ ਸ਼ੇਅਰ ਕਰ ਦੂੰਗੇ ਇਹਦੇ। ਤੁਹਾਨੂੰ ਲੱਗ ਜੂਗਾ ਪਤਾ ਵੀ ਕਿਵੇਂ
ਬਾਈ ਨਹੀਂ ਕਹਿਣ ਦਾ ਮਤਲਬ ਸਮਾਰਟ ਬਸ ਸ਼ੋਅ ਉਹਨੂੰ ਦੂਈ ਲਾਤੀ 254 ਵਾਲੀ, ਟਾਇਰ ਮੂਹਰੇ ਬੜੇ ਆ, ਹਿੱਸਾ ਵੀ।
ਟਾਇਰ ਮੂਹਰਲੇ ਬੜੇ, ਹਿੱਸਾ ਫਰੰਟ ਜਾਣੀ ਕਿ ਯਾਰ ਜਿਹੜਾ ਕਲੱਚ ਵਾਲਾ, ਕਲੱਚ ਤੇ ਲੈ ਕੇ ਟਰੈਕਟਰ ਸ਼ੋਅ ਡੈਨ ਉਹਦੇ ਵਾਲੀ ਆ 254 ਵਾਲੀ। ਸ਼ੋਅ 'ਚ ਸਮਾਰਟ 'ਚ ਨਹੀਂ ਆਇਆ ਉਹ, ਸ਼ੋਅ ਦੂਈ ਆ। ਜੱਚਦਾ ਬਹੁਤ ਆ ਟਰੈਕਟਰ ਯਾਰ, ਏਅਰ ਕਲੀਨਰ ਸੁੱਕਾ ਕਰਤਾ ਉਹਨਾਂ ਨੇ।
ਹਾਂ, ਟਰਬੋ ਲਾਤੀ।
ਹਾਂ ਹਾਂ, ਸਾਰਾ ਕੰਪਨੀ ਫਿਟਡ ਆ ਰਿਹਾ, ਜਾਣੀ ਕਿ ਜਿਵੇਂ ਆਪਾਂ ਨੇ ਆਪਣੇ ਨਾਲ 254 ਮੋਡੀਫਾਈ ਕਰਿਆ ਹੋਇਆ, ਉਹ ਪਿੱਛੋਂ ਆ।
ਠੀਕ ਹੈ।
ਘੈਂਟ ਗੱਲਬਾਤ ਹੋਊਗੀ। ਬਾਕੀ ਦੇਖਦੇ ਆ ਜੇ ਹੁਣ ਆਪਾਂ ਨੇ ਆਉਣਾ ਹੀ ਆ ਆਪਣੇ ਕੋਲ ਹੁਣ ਟਰੈਕਟਰ, ਇੱਕ ਤਾਂ 9563 ਆਊਗਾ।
ਅੱਛਾ।
ਚੈੱਕ ਕਰਨੇ ਨੂੰ ਆ, ਜੀਰੀਆਂ ਜੂਰੀਆਂ ਵੱਢੇ ਤੇ ਆਪਾਂ ਵਾਹ ਕੇ ਦੇਖेंगे।
ਡੈਮੋ ਨੂੰ?
ਡੈਮੋ ਨੂੰ ਇਹ ਆਉਣਾ।
ਉਹ 'ਚ ਵੀ ਕਹਿੰਦੇ ਚੇਂਜ ਕਰਦੇ ਉਦਣ ਆਪਾਂ ਨੂੰ ਕਹਿੰਦਾ ਤੇ ਉਹ।
ਹਾਂ, ਉਹੀ ਟਰੈਕਟਰ ਆਉਣਾ ਆਪਣੇ ਕੋਲ ਚੈੱਕ ਕਰਨੇ ਨੂੰ, ਪਤਾ ਲੱਗ ਜਾਊਗਾ ਵੀ ਕਿਵੇਂ ਆ ਕਿਵੇਂ ਨਹੀਂ ਚਲਾਵੇ 'ਚ। ਕਹਿੰਦੇ ਵੀ ਅਸੀਂ ਬਹੁਤ ਫਰਕ ਪਾਇਆ ਟਰੈਕਟਰ 'ਚ, ਮਤਲਬ ਕਾਫੀ ਨੌ ਬਦਲੀਆਂ ਕਰੀਆਂ ਟਰੈਕਟਰ 'ਚ। ਜਿਵੇਂ ਪਹਿਲਾਂ ਤਾਂ ਟਰੈਕਟਰ ਮਰਦਾ ਤਾ, ਆਪਾਂ ਨੇ ਕੋਲ ਪਹਿਲਾਂ ਵੀ ਡੈਮੋ ਨੂੰ ਆਇਆ ਉਹ।
CRDI ਆ ਉਹ।
ਹਾਂ, 50 HP ਵਾਲਾ ਟਰੈਕਟਰ ਪਹਿਲਾਂ ਮਰਦਾ ਤਾ ਬਹੁਤ। ਹੁਣ ਲੱਗ ਜੂ ਪਤਾ ਵੀ ਕਿਵੇਂ ਆ ਕਿਵੇਂ ਨਹੀਂ। ਬਾਕੀ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਅੱਛਾ, ਗਰਦੌਰੀਆਂ ਹੀ ਆ ਆਪਣੀ ਚੱਲਦੀਆਂ ਉਰੇ, ਕਿ ਹੋਰ ਪਾਸੇ ਵੀ ਆ ਇਹ?
ਬਾਈ ਸਾਰੇ ਪਾਸੇ ਆ। ਉਹ ਜੋਤ ਮੈਨੂੰ ਕਹਿੰਦਾ ਵੀ ਆਪਣੇ ਪਿੰਡ ਕਹਿੰਦਾ ਅਨਾਊਂਸਮੈਂਟ ਨਹੀਂ ਹੋਈ, ਮੈਂ ਕਿਹਾ ਨਹੀਂ ਹੋਈ ਨਹੀਂ। ਉਹ ਕਹਿੰਦਾ ਵੀ ਉੱਥੇ ਪਤਾ ਨਹੀਂ ਦੀਪ ਦੂਪ ਨੇ ਫੜ ਲਏ ਬੰਦੇ। ਇਹਨੇ ਆਹ ਜਿਹੜਾ ਪਿੱਛੇ ਰੋਡਾ ਨਹੀਂ ਦਾ ਮੁੰਡਾ ਬੈਠਾ, ਇਹ ਘੇਰ ਘੂਰ ਲਿਆ ਤਾ ਯਾਰ। ਹੁਣ ਅਗਲਾ ਖੇਤ 'ਚ ਫਿਰਦਾ, ਅਗਲੇ ਨੂੰ
ਉਹ ਆਪਣੇ ਵੀ ਇੱਕ ਗੱਲ ਨਹੀਂ ਮੈਨੂੰ ਸਮਝ ਹੋਈ, ਇਹ ਖੇਤ ਦੇ ਅੱਧ ਚੋਂ ਮੁੜ ਗਏ ਉਹ।
ਯਾਰ ਪਤਾ ਨਹੀਂ ਮੈਨੂੰ ਕਹਿੰਦੇ ਤੇ ਕਹਿੰਦੇ ਬਾਈ ਕਹਿੰਦੇ ਵੀ ਕੱਲ ਅਸੀਂ ਬਸ ਐਂ ਵੱਟੋਂ ਵੱਟ ਹੀ ਘੁੰਮ ਕੇ ਕਹਿੰਦਾ ਬਸ ਕਰ ਦੇਣਾ।
ਵੱਟੋ ਵੱਟੀ ਦਾ ਘੁੰਮ ਕੇ ਕਰ ਦੇਣਾ, ਮੈਂ ਮੰਨ ਗਿਆ ਤੇਰੀ ਗੱਲ। ਬਾਕੀ ਪਤਾ ਨਹੀਂ ਬਾਈ ਕਿਆ ਕਿੱਧਰ ਤੇ ਕਿੱਧਰ ਨੂੰ ਚੱਲਦੇ ਆ, ਕਿੱਧਰ ਤੇ ਨਹੀਂ, ਕੁਝ ਪਤਾ ਨਹੀਂ ਗੌਰਮੈਂਟ ਦਾ ਕਿਆ ਬਣਦਾ ਕਿਆ ਨਹੀਂ।
ਬਸ।
ਠੀਕ ਨਹੀਂ, ਗਰਦੌਰੀ ਦਾ ਕੰਮ ਪਟਵਾਰੀਆਂ ਦਾ ਹੁੰਦਾ, ਪ੍ਰਾਈਵੇਟ ਬੰਦੇ ਮੈਂ ਪਹਿਲੀ ਵਾਰ ਘੁੰਮਦੇ ਦੇਖੇ ਆ।
ਗਰਦੌਰੀਆਂ ਹੋਈਆਂ ਬਸ ਪ੍ਰਾਈਵੇਟ, ਉਹ ਨਾ ਪਟਵਾਰੀਆਂ ਕਹਿੰਦੇ, ਪਟਵਾਰੀਆਂ ਦੇ ਕਰਦੇ ਨਹੀਂ ਹੈਗੇ।
ਪਰ ਇਹ ਗਰਦੌਰੀ ਪਟਵਾਰੀ ਕਰਦਾ।
ਇਹ ਤਾਂ ਬਸ ਬਹਾਨੇ ਆ ਗੌਰਮੈਂਟ ਦੇ। ਹੁਣ ਆਪਣੇ ਵੀ ਦੇਖਦੇ ਆ, ਹੁਣ ਫੋਟੋ ਜੀ ਤਾਂ ਖਿੱਚ ਲੈ ਗਏ ਮੱਕੀ ਦੀ।
ਹਾਂ।
ਪੈਸੇ ਪੈਂਦੇ ਆ ਕਿ ਨਹੀਂ ਪੈਂਦੇ?
ਮੱਕੀ ਦੇ ਤਾਂ ਬਾਈ ਹੱਥ ਖੜੇ ਕਰਾਤੇ ਆ। ਟਾਈਮ ਕੋਈ ਬੰਦਾ ਮੱਕੀ ਨਾ ਲਾਵੇ।
ਹਾਂ।
ਜੂਨ ਮਹੀਨੇ ਦੇ ਬਾਅਦ ਮੱਕੀ ਨਾ ਲਾਵੇ ਬਸ, ਕੋਈ ਹੋਰ ਫਸਲ ਬੀਜ ਲਓ, ਵਿਹਲਾ ਛੱਡ ਲਓ, ਕੋਈ ਦੁੱਖ ਨਹੀਂ ਉਹਦਾ।
ਨਹੀਂ ਨਹੀਂ, ਆਪਾਂ ਯਾਰ ਹੁਣ ਆਪਣਾ ਕਿੱਲਾ ਖੜਾ ਹੀ ਆ ਜੀਰੀ ਦਾ।
ਆ ਯਾਰ ਦੇਖ ਮੇਰੀ ਗੱਲ ਸੁਣ, ਆ ਵੀ ਤਾਂ ਉਹ ਜਾਦੀ ਜੀਰੀ ਲੱਗੀ ਹੋਈ ਆ।
ਤੇ ਇਹ ਥੋੜੀ
25 ਜੁਲਾਈ ਨੂੰ, 27 ਜੁਲਾਈ ਨੂੰ ਯਾਨੀ ਕਿ 28।
ਇਹ ਵੀ ਬਾਈ ਸਾਡੀ ਗਲਤੀ ਨਾਲ ਜੀਰੀ ਇਹ ਐਂ ਖੜੀ ਆ। ਜੇ ਇਹੀ ਜੀਰੀ ਸਾਡੇ ਕੋਲ ਪਨੀਰੀ ਤਿਆਰ ਹੁੰਦੀ, 10 ਦਿਨ ਇਹੀ ਜੀਰੀ ਪਹਿਲਾਂ ਹੋਣੀ ਸੀ, ਹੁਣ ਨੂੰ ਇਹ ਨਿਸਰੀ ਵੀ ਹੋਣੀ ਸੀ।
ਹਾਂ।
ਇਹ ਗਲਤੀ ਆਪਣੀ ਹੋਈ ਆ।
ਬੀਜ ਆਪਾਂ ਨੇ ਲੇਟ ਭਿਉਂਤਾ।
ਹਾਂ।
ਹੋਰ ਯਾਦਵਿੰਦਰ, ਦਿਖਾ ਮਾੜਾ ਜਿਹਾ ਜ਼ੂਮ ਮਾਰ ਮੁੰਡੇ ਪਰ।
ਗੇੜਾ ਮਾਰਨ ਆ ਗਿਆ ਹੈ।
ਇਟਲੀ ਛੱਡ ਕੇ ਪੱਕਾ ਭਾਈ ਉਰੇ ਖੇਤੀ ਕਰਨ ਆਇਆ ਮੁੰਡਾ ਇਹ।
ਹਾਂ ਹਾਂ ਵੀਰ, ਵਧੀਆ ਹੈ ਨਾ।
ਕਿਆ ਕਹਿੰਦੀ ਹੈ ਜੀਰੀ?
ਹਾਂ।
ਦੇ ਆ, ਮੈਂ ਤਾਂ ਇਹਨੂੰ ਆਖਰੀ ਪਾਣੀ ਲਾਤਾ ਅੱਜ। ਹਾਂ।
ਜੀਰੀ ਤਾਂ ਠੀਕ ਆ ਨਾ ਯਾਦਵਿੰਦਰ ਵੀਰ ਸਾਰੀ?
ਬਸ ਛੱਡ ਦੇ, ਛੱਡ ਦੇ ਪਾਣੀ ਨੂੰ, ਛੱਡ ਦੇ ਪਾਣੀ। ਬਾਰੀਆਂ ਸਵੇਰ ਵਾਲੀਆਂ ਹੋ ਗਈਆਂ ਯਾਰ। ਉਹ ਫਿਰ ਉਹਦੇ ਚ ਕਿਆ ਚੱਕਰ ਆ, ਉਹ ਕੁਦਰਤ ਦੇ ਹੱਥ ਹੋ ਗਿਆ ਐਤਕੀ ਕੰਮ। ਆਪਾਂ ਸਪਰੇਅ ਦਾ ਆਪਾਂ ਨੂੰ ਟਾਈਮ ਨਹੀਂ ਮਿਲਿਆ ਆ। ਹੁਣ ਮੈਂ ਕੱਲ ਨੂੰ ਸਪਰੇਅ ਕਰਨੀ ਹੈ ਇਹਦੇ ਪਰ ਕਾਪਰ ਦੀ। ਜੇ ਉਹੀ ਜਿਵੇਂ ਮੀਂਹ ਪੈਂਦੇ ਤੇ ਲਗਾਤਾਰ ਆਪਾਂ ਸਪਰੇਅ ਕਰ ਦਿੰਦੇ, ਉਹਨੇ ਪੈਣਾ ਨਹੀਂ ਤਾਂ ਡੋਡੀ ਨੇ। ਇਹ ਸਿੱਲ ਸਿੱਲ ਕਰਕੇ ਪੈਂਦੀ ਆ। ਜਿਹੜੇ 26 ਜਾਂ ਘੱਟ ਟਾਈਮ ਵਾਲੇ ਬੀਜ ਆ, ਇਹਨਾਂ ਨੂੰ ਪੈਣੀ ਉਹ ਪੈਣੀ ਆ।
ਇੱਕ ਮੌਸਮ ਕਰਕੇ ਬਹੁਤ ਆ ਬਾਈ, ਧੁੱਪ ਇੰਨੀ ਨਿਕਲੀ ਹੈਗੀ 20 ਦਿਨ ਤਾਂ।
ਤੇਰੇ ਪਾਣੀ ਤਾਂ ਨਹੀਂ ਖੜਾ ਕਿਸੇ ਖੇਤ 'ਚ? ਬਸ ਠੀਕ ਆ।
ਉਹ ਆ ਤਾਂ ਕੱਦਾ ਦਾ ਮੀਂਹ ਤੇ ਪਹਿਲਾਂ ਦਾ ਲਾਇਆ ਹੋਇਆ ਤਾਂ ਪਾਣੀ, ਮੈਂ ਸਾਲਾ ਜਮਾ ਤੋਂ ਪੇੜਾ ਪੱਟੀਆਂ ਤੇ।
ਠੀਕ ਆ, ਠੀਕ ਆ। ਨਹੀਂ, ਚੱਕਰ ਹੋਰ ਆ ਯਾਰ ਵਿੰਦਰ।
ਜੀਰੀ ਦਾ ਬਾਈ 70-80% ਤਾਂ ਪੱਕ ਗਈ।
ਪੈਂਦੀ ਆ ਤੇਲਾ।
ਜੀਰੀ ਬਹੁਤ ਸੋਹਣੀ ਆ, ਦਾਣਾ ਬਹੁਤ ਆ, ਜਿਵੇਂ 110 ਨੂੰ ਹੁੰਦਾ ਨਾ ਇੱਕਣ।
ਲਓ ਜੀ, Massey ਲਵਰਜ਼ ਲਈ ਇੱਕ ਬਹੁਤ ਵੱਡੀ ਸੂਚਨਾ ਆ ਗਈ ਹੈ, ਬਹੁਤ ਵੱਡਾ ਮਤਲਬ ਧਮਾਕਾ ਹੋ ਗਿਆ। 254 4 ਵੀਲ ਡਰਾਈਵ, ਜਿਹੜਾ ਕਿ ਪਹਿਲਾਂ ਸਾਡੇ ਕੋਲ ਆਉਂਦਾ ਸੀ ਸਮਾਰਟ ਸੀਰੀਜ਼ ਔਰ ਐਂਟੀਕ ਸੀਰੀਜ਼ ਵਿੱਚ ਆਉਂਦਾ ਸੀਗਾ, ਡਾਇਨਾਟਰੈਕ ਵੀ ਆਉਂਦਾ ਸੀਗਾ। ਲੇਕਿਨ ਹੁਣ ਇਹਦੇ ਵਿੱਚ ਜਿਹੜਾ ਕਈ ਚੀਜ਼ਾਂ ਚੇਂਜ ਕਰਤੀਆਂ ਨੇ, ਜਿੱਦਾਂ ਕਿ 16 ਦੇ ਟਾਇਰ ਲਗਾਤੇ ਨੇ 16 ਨਾਲ 28 ਦੇ, ਤੇ ਇਹ ਵੀ ਟਾਇਰ ਵੱਡੇ ਕਰਤੇ ਨੇ, 9 5 24 ਦੇ ਕਰਤੇ ਨੇ। ਪਹਿਲਾਂ 9 5 20 ਦੇ ਸੀਗੇ, ਹੁਣ 9 5 24 ਹੈ। 16 9 28 ਟਾਇਰ ਹੋ ਗਏ ਨੇ ਇੱਧਰ ਇਹਦੇ, ਚੈੱਕ ਕਰ ਸਕਦੇ ਹੋ ਤੁਸੀਂ, 16 9 28। ਔਰ ਇਹਦੇ ਵਿੱਚ ਜਿਹੜਾ ਟਰੈਕਟਰ ਦੇ ਇੰਜਣ ਹੈ, ਉਹ ਇਹ ਸਮਝ ਕੇ ਚੱਲੋ ਵੀ 95 100 ਵਾਲਾ ਹੀ ਮੰਨ ਲਓ, ਹੁਣ ਵੱਡਾ ਇੰਜਣ ਲਗਾਤਾ। ਤੇ ਹੁਣ ਯਾਨੀ ਇਹਦੀ ਟੌਰ ਵੀ ਵੱਖਰੀ ਹੋ ਗਈ, ਟੌਰ ਵੀ ਵੱਖਰੀ ਹੈ ਔਰ ਦਮ ਵੀ ਵੱਖਰਾ ਹੀ ਹੋਊਗਾ ਇਹਦਾ। ਇਹ ਟਰਬੋ ਲੱਗਿਆ ਸਪੈਸ਼ਲ, ਇਹ ਅੱਜ ਲਾਂਚ ਕੀਤਾ ਗੋਆ ਦੇ ਵਿੱਚ, ITC grand hotel ਹੈ ਜਿੱਥੇ ਇਹਨੂੰ ਲਾਂਚ ਕੀਤਾ ਗਿਆ। 254 4 ਵੀਲ ਡਰਾਈਵ। ਇਹਦਾ ਹਿੱਸਾ ਵੀ ਚੇਂਜ ਹੈ, ਹਿੱਸਾ ਵੀ ਦਿਖਾਇਓ ਸਰ, ਹਿੱਸਾ ਵੀ ਚੇਂਜ ਹੈ, ਪਹਿਲੇ 54 ਨਾਲੋਂ ਬਿਲਕੁਲ ਹਿੱਸਾ ਚੇਂਜ ਹੈ। ਤੇ ਇਦਾਂ ਦਾ ਹਿੱਸਾ ਬਣਾਤਾ ਵੀ ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ। ਚਲੋ ਪਹਿਲਾਂ ਵੀ ਕੋਈ ਪ੍ਰੋਬਲਮ ਨਹੀਂ ਸੀਗੀ, ਲੇਕਿਨ ਇਹ ਇੱਕ ਐਸਾ ਘੋੜਾ ਬਣਾਤਾ ਵੀ ਇਹਦਾ ਕੋਈ ਤੋੜ ਨਹੀਂ ਹੈਗਾ। ਹੁਣ ਇਦਾਂ ਦਾ ਘੋੜਾ ਬਣ ਗਿਆ, ਕਿਉਂਕਿ ਬਹੁਤ ਡਿਮਾਂਡ ਸੀਗੀ ਵੀ 16 ਟਾਇਰਾਂ 'ਚ ਹੋਵੇ 54 ਔਰ ਇੰਜਣ ਵੱਡਾ ਹੋਵੇ, ਤੇ ਉਹ ਚੀਜ਼ਾਂ ਸਾਰੀਆਂ ਚੱਕਦੀਆਂ। ਇਹ 15 ਹਲਾਂ ਨੂੰ ਕੋਈ ਪ੍ਰੋਬਲਮ ਨਹੀਂ ਮੰਨੂਗਾ, 12 12 ਦੀ ਹੈਰੋਂ ਕੋਈ ਇਹਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਔਰ ਕਿਸੇ ਵੀ ਕੰਮ ਲਈ ਇਹਨੂੰ ਵਰਤ ਸਕਦੇ ਹੋ, ਲੇਜ਼ਰ ਲਈ, ਪਲਾਓ ਲਈ ਔਰ ਬਿਜਾਈ ਲਈ, ਪਟਾਈ ਲਈ, ਆਲੂ ਦੀ ਲਈ, ਉਹ ਸਾਰਾ ਤੁਸੀਂ ਵਧੀਆ ਕਰ ਸਕਦੇ ਹੋ। ਔਰ ਦੇਖ ਰਹੇ ਹੋ ਤੁਸੀਂ 254 4 ਵੀਲ ਡਰਾਈਵ ਔਰ ਨਿਊ ਲੁੱਕ ਦੇ ਵਿੱਚ ਔਰ ਦਮ ਔਰ ਸਾਰਾ ਕੁਝ ਇਹ ਬਹੁਤ ਟੌਪ ਦਾ ਹੋਊਗਾ। ਔਰ ਦੇਖਣ ਵਾਲੀ ਚੀਜ਼ ਇਹ ਹੋਊਗੀ ਵੀ ਇਹ ਟਰੈਕਟਰਾਂ ਦੇ ਕੰਨ ਭੰਨੂਗਾ ਚੰਗੀ ਤਰ੍ਹਾਂ, ਜਿਹੜੇ ਇਹਦੇ ਬਰਾਬਰ ਦੇ ਟਰੈਕਟਰ ਨੇ। ਜਿਹੜਾ ਮਰਜ਼ੀ ਕੰਪਨੀ ਦਾ ਜਿਹੜੇ ਮਰਜ਼ੀ ਟਰੈਕਟਰ ਲੈ ਆਓ, ਇਹਦੇ ਬਰਾਬਰ ਦਾ ਨਹੀਂ ਨੇੜੇ ਲੱਗਣ ਦਊਗਾ, ਇਹ ਇੱਦਾਂ ਦਾ ਟਰੈਕਟਰ ਹੋਊਗਾ, ਕਿਉਂਕਿ ਇਹ ਤਾਂ ਪਹਿਲਾਂ ਹੀ ਨੇੜੇ ਲੱਗਣ ਦਿੰਦਾ ਸੀਗਾ। ਹੁਣ ਟਰਬੋ ਵੀ ਲਾਤਾ, ਟਰਬੋ ਲੱਗਿਆ ਵਿੱਚ ਇਹਦੇ, ਜਾਲੀ ਦੇ ਵਿੱਚ ਟਰਬੋ ਲੱਗਿਆ। ਔਰ ਇੰਜਨ ਚੇਂਜ ਹੈ ਇਹਦਾ, ਹਿੱਸਾ ਚੇਂਜ ਹੈ, ਟਾਇਰ ਚੇਂਜ ਨੇ, ਟਾਇਰ 16 9 28, 5 9 24। Thank
ਲਓ ਬਾਈ, ਜੀਰੀ ਜੂਰੀ ਦਾ ਗੇੜਾ ਵੱਜ ਗਿਆ ਸਾਰੇ ਪਾਸੇ। ਮੌਸਮ ਵੀ ਹੋ ਗਿਆ ਸਾਫ਼, ਬਰਸ ਲਿਆ। ਮੇਰੇ ਹਿਸਾਬ ਨਾਲ ਜਿੰਨਾ ਕੁ ਹੁਣ ਮੀਂਹ ਗਿਰਿਆ ਇਹ ਪਰਲੇ ਪਾਸੇ, ਉਹ ਦੇਖਦੇ ਆ ਹੁਣ। ਮੇਰੇ ਹਿਸਾਬ ਨਾਲ ਤਾਂ ਹਲਦੀ ਹੁਲਦੀ ਜੀ ਝਾੜਤੀ ਹੋਣੀ ਆ ਉਹਨੇ ਜਿਹੜੀ ਪਈ ਹੋਈ ਆ, ਕਿਉਂਕਿ ਜਿੰਨਾ ਉਹ ਪਿਲਕ ਜੀ ਝਾਕਦੀ ਆ, ਉਹ ਸਾਰੀ ਜਿਵੇਂ ਹਲਦੀ ਉੱਡਦੀ ਹੁੰਦੀ ਆ, ਉਵੇਂ ਦੀ ਆ।
ਇੱਕਣੇ ਤਾਂ ਉਹ ਮੈਂ ਤੈਨੂੰ ਦੱਸਿਆ ਨੀ ਵੀ ਜਿਵੇਂ ਮੀਂਹ ਵੱਜ ਕੇ ਐਂ ਭਾਫ ਜੀ ਉੱਡਦੀ ਆ, ਇੱਕਣ ਹੋਇਆ ਪਤਾ।
ਉਵੇਂ ਆ। ਘੀਆ ਦੀ ਵੇਲ ਸੁਕਾਤੀ ਜੀ, ਕਰ ਗਿਆ ਕੋਈ ਕਿਰਪਾ, ਜੜਾਂ ਕੱਢੀਆਂ ਪਈਆਂ ਇਹਦੀਆਂ।
ਦੇਖਿਆ ਤੂੰ?
ਹੋਰ ਕਿਆ।
ਬੰਦਾ ਪਤਾ ਨਹੀਂ ਕਿਹੜਾ ਦੇਖ ਲਾ ਰਿਹਾ ਨਾ।
ਚੱਲ ਹੁਣ ਉਰੇ ਭਈਏ ਨਹੀਂ ਨਾ ਹੈਗੇ, ਭਈਏ ਆਪਣੇ ਸ਼ੈੱਡ 'ਚ ਪੈਂਦੇ ਆ, ਇਹ ਚੀਜ਼ ਦਾ ਫਰਕ ਪੈ ਜਾਂਦਾ, ਰਾਖੀ ਕੋਈ ਨਹੀਂ।
ਕਿਹੋ ਜਿਹੇ ਲੋਕ ਆ। ਕੱਲ ਜਮਾ ਠੀਕ ਸੀ, ਕੱਲ ਮੈਂ ਦੇਖ ਆਇਆ ਉਰੇ।
ਹਾਂ।
ਕੋਈ ਨਾ, ਤਾਂ ਕੀ ਹੋ ਗਿਆ।
ਚਲੋ ਜੀ, ਮਿਲਦੇ ਆ ਕੱਲ ਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਠੀਕ।